ਲਓ ਜੀ, ਆਪਾਂ ਬਠਿੰਡੇ ਗਏ ਸੀਗੇ ਤੇ ਜਿਹੜੀ Shopping ਕੀਤੀ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਤਾਂ ਇਹ ਹੈਗੀ ਕੜਾਹੀ, ਇਹ ਟਰਾਈ ਪਲਾਈ ਦੀ ਕੜਾਹੀ ਹੈਗੀ। ਇਸ ਦੇ ਵਿੱਚ ਤਿੰਨ ਲੇਅਰਾਂ ਹੁੰਦੀਆਂ ਹੈਗੀਆਂ ਤੇ ਮੈਂ ਜ਼ਿਆਦਾਤਰ ਟਰਾਈ ਪਲਾਈ ਦੇ ਭਾਂਡੇ ਹੀ ਵਰਤਦੀ ਹਾਂ। ਤੇ ਦੇਖੋ, ਇਹ ਵਧੀਆ ਗਾ, ਮਤਲਬ ਕਿਵੇਂ ਮਰਜ਼ੀ ਆਪਾਂ ਇਹਨੂੰ ਸਾਫ਼ ਕਰੀ ਚੱਲੀਏ, ਭਾਵੇਂ ਸਟੀਲ ਵੂਲ ਨਾਲ ਸਾਫ਼ ਕਰ ਲਈਏ, ਭਾਵੇਂ ਕਿਵੇਂ ਕਰ ਲਈਏ, ਇਹ ਖਰਾਬ ਨਹੀਂ ਹੁੰਦੀ ਗੀ। ਇਸ ਦਾ ਢੱਕਣ ਵੀ ਬਹੁਤ ਹੈਵੀ ਹੈ। ਤੇ ਇੱਕ ਆਪਾਂ ਇਹ ਦੋ ਡੱਬੇ, ਦੋ ਬਾਕਸ ਲੈਤੇ ਆ ਦੁਕਾਨ ਦੇ ਵਾਸਤੇ, ਦੁਕਾਨ ਦਾ ਸਮਾਨ ਪਾਉਣ ਵਾਸਤੇ ਲੈਤੇ ਆ। ਤੇ ਇੱਕ ਆ ਗਈ ਇਹ ਛੋਟੀ ਜਿਹੀ ਪਰਾਤ, ਇਹ ਦੇਖੋ, ਇਹ ਪਰਾਤ ਕਿਹੜੀ?
ਪੂਰੀ ਭੀੜ ਹੋਊਗੀ ਅੱਜ।
ਹਾਂ,
ਹੈਂ?
ਚਲ ਆਪਾਂ ਕੀ ਦੇਖਣਾਗਾ, ਦੇਖੀਏ। ਆਹ ਕਿੰਨੇ ਦੀ ਹੈ?
ਕਿਹੜੀ?
ਆਹਾ,
99 ਰੁਪਏ ਦੀ।
ਇਹ 99 ਰੁਪਈਆਂ ਦੀ। ਤੇ ਆਹ ਵਾਲੀ, ਆਹਾ, ਇੱਕ ਤਾਂ ਇਹ ਸੀਗੀ
129।
129 ਦੀ ਹੈ।
ਹਾਂ।
ਟੋਕਰੀ ਤਾਂ ਇਹ ਵੀ ਸੋਹਣੀ ਹੈਗੀ,
ਹੂੰ।
ਪਾਉਣ ਵਾਲੀਆਂ ਟੋਕਰੀਆਂ ਵੀ ਸੋਹਣੀਆਂ। ਭਾਂਡਿਆਂ ਦੀ Shopping. ਇੱਧਰਲੇ ਪਾਸੇ ਵੀ ਦੇਖੀ, ਆਹ ਛੋਟੇ ਛੋਟੇ ਜਿਹੇ ਥਾਲ ਤੇ ਕੌਲੀਆਂ ਕਿੰਨੇ ਸੋਹਣੇ ਆ।
ਹਾਂ। ਹੂੰ।
ਵੈਸੇ ਆਹ ਪਲੇਟਾਂ ਵੀ ਸੋਹਣੀਆਂ, ਗੱਲ ਕਰ ਥਾਲ ਤਾਂ ਆਪਣੇ ਪਏ ਵੀ ਬਹੁਤ ਹੈਗੇ, ਇਹ ਵੀ ਸੋਹਣੀਆਂ ਪਲੇਟਾਂ ਦੀਆਂ ਤਾਂ।
ਥਾਲ ਤਾਂ ਭਾਈ ਬਹੁਤ ਹੈ। ਹਾਂ।
ਲੈਣਾ ਤਾਂ ਇਹੋ ਜਿਹਾ ਹੀ ਹੈ, ਲੈਣਾ ਤਾਂ ਇਸ ਤਰ੍ਹਾਂ ਦਾ ਹੀ ਹੈਗਾ।
ਦੇਖਦੇ ਹੈਂ।
ਇਹਦੇ ਨਾਲ ਥੋੜਾ ਜਿਹਾ ਸਾਈਜ਼ ਇਹਦਾ ਵੱਡਾ ਹੈ ਨਾ, ਥੋੜਾ ਜਿਹਾ ਵੱਡਾ ਸਾਈਜ਼ ਮਿਲੂਗਾ।
ਹੂੰ।
ਇਹ ਤਾਂ ਹੋਰ ਵੱਡੇ ਸਾਈਜ਼ ਮੈਨੂੰ ਲੱਗਦਾ ਹੋਣਗੇ ਤਾਂ ਹੈਗੇ ਇੱਥੇ।
ਦੂਜੇ ਪਾਸੇ ਇਹ।